ਪੰਜਾਬ ਦੇ ਵਿੱਚ ਹੋ ਗਿਆ ਵੱਡਾ ਘਪਲਾ, ਜਿਉਂਦੇ ਵਿਅਕਤੀਆਂ ਨੂੰ ਹੀ ਸਾਬਿਤ ਕਰ ਦਿੱਤਾ ਹੈ ਮੁਰਦਾ, ਬਣਾ ਲਏ ਨੇ ਮੌਤ ਦੇ ਸਰਟੀਫਿਕੇਟ ਤੇ ਹੜੱਪ ਲਏ ਨੇ ਬੀਮੇ ਦੇ ਕਰੋੜਾਂ ਰੁਪਏ। ਜੀ ਹਾਂ, ਇਸ ਵੇਲੇ ਪੰਜਾਬ ਦੇ ਵਿੱਚ ਇੱਕ ਵੱਡਾ ਘਪਲਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਹਨਾਂ ਲੋਕਾਂ ਦੇ ਵੱਲੋਂ ਜਿਉਂਦੇ ਲੋਕਾਂ ਨੂੰ ਹੀ ਮੁਰਦਾ ਸਾਬਿਤ ਕਰ ਦਿੱਤਾ ਗਿਆ ਹੈ। ਉਹਨਾਂ ਦੇ ਮੌਤ ਦੇ ਸਰਟੀਫਿਕੇਟ ਵੀ ਬਣਾ ਲਏ ਗਏ ਨੇ। ਇੱਥੋਂ ਤੱਕ ਕਿ ਉਹਨਾਂ ਦੇ ਕਰਵਾਏ ਹੋਏ ਬੀਮਿਆਂ ਤੇ ਕਲੇਮ ਕਰਕੇ ਕਰੋੜਾਂ ਰੁਪਏ ਇਹਨਾਂ ਦੇ ਵੱਲੋਂ ਹੜੱਪ ਲਏ ਗਏ ਨੇ। ਦੱਸ ਦਈਏ ਕਿ ਪੁਲਿਸ ਨੇ 16 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਕਿਉਂਕਿ ਇਹਨਾਂ ਲੋਕਾਂ ਨੇ ਉਹਨਾਂ ਲੋਕਾਂ ਨੂੰ ਮੁਰਦੇ ਸਾਬਿਤ ਕੀਤਾ ਹੈ ਜਿਹੜੇ ਕਿ ਜਿਉਂਦੇ ਨੇ। ਇਹ ਲੋਕ ਆਪਣੇ ਹੀ ਲੋਕ ਨੇ। ਇਹਨਾਂ ਦੇ ਵੱਲੋਂ ਫਰਜ਼ੀ ਮੌਤ ਦੇ ਸਰਟੀਫਿਕੇਟ ਬਣਾਏ ਗਏ ਨੇ ਤੇ ਬੀਮਿਆਂ ਤੇ ਕਲੇਮ ਕਰਕੇ ਕਰੋੜਾਂ ਰੁਪਏ ਠੱਗ ਲਏ ਨੇ। ਦੱਸ ਦਈਏ ਕਿ ਇਸ ਗਰੋਹ ਨੇ 16 ਲੋਕਾਂ ਨੂੰ ਮੁਰਦੇ ਸਾਬਿਤ ਕਰ ਦਿੱਤਾ ਹੈ। ਉਹਨਾਂ ਦੇ ਡੈਥ ਸਰਟੀਫਿਕੇਟ ਬਣਵਾ ਕੇ ਬੀਮਾ ਕੰਪਨੀਆਂ ਦੇ ਕੋਲੋਂ ਕਰੋੜਾਂ ਰੁਪਏ ਹੜੱਪ ਲਏ ਨੇ। ਦੱਸ ਦਈਏ ਕਿ ਜਦੋਂ ਪੁਲਿਸ ਨੇ ਜਾਂਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਇੱਕ ਹੀ ਨੈਕਸਸ ਨੇ ਇਹ ਸਾਰੀ ਕਾਰਵਾਈ ਕੀਤੀ ਹੈ। ਪੁਲਿਸ ਨੂੰ ਸ਼ੱਕ ਉਸ ਵੇਲੇ ਹੋਇਆ ਜਦੋਂ ਦਸਤਾਵੇਜ਼ਾਂ ਦੇ ਵਿੱਚ ਇੱਕੋ ਜਿਹੀ ਲਿਖਾਈ ਪਾਈ ਗਈ, ਇੱਕ ਹੀ ਮੋਬਾਈਲ ਨੰਬਰ ਵਾਰ-ਵਾਰ ਰਿਪੀਟ ਹੁੰਦਾ ਨਜ਼ਰ ਆਇਆ ਤੇ ਸਭ ਤੋਂ ਵੱਡੀ ਗੱਲ, ਜਿੰਨੇ ਵੀ ਇਹ ਲੋਕ ਜਿਨ੍ਹਾਂ ਦੇ ਮੌਤ ਦੇ ਸਰਟੀਫਿਕੇਟ ਬਣਾਏ ਗਏ ਨੇ, ਉਹਨਾਂ ਦੀ ਮੌਤ ਦਾ ਕਾਰਨ ਹਾਰਟ ਅਟੈਕ ਹੀ ਦੱਸਿਆ ਗਿਆ ਹੈ। ਪੁਲਿਸ ਨੇ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਪਾਇਆ ਕਿ ਇਹ ਇੱਕੋ ਹੀ ਨੈਕਸਸ ਦਾ ਕੰਮ ਹੈ ਤੇ ਖਾਸ ਤੌਰ ਤੇ ਜਿਹੜੇ ਇਹ ਮੌਤ ਦੇ ਸਰਟੀਫਿਕੇਟ ਬਣਾਏ ਗਏ ਨੇ, ਇਹ ਬਾਹਰਲੇ ਸੂਬਿਆਂ ਤੋਂ ਬਣਵਾਏ ਗਏ ਨੇ। ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ 16 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਦੱਸ ਦਈਏ ਕਿ ਇਹ ਜਿਹੜੇ ਗਿਰੋਹ ਨੇ, ਇਹਨਾਂ ਦੇ ਵੱਲੋਂ 1 ਜਨਵਰੀ 2015 ਤੋਂ ਲੈ ਕੇ ਅਪ੍ਰੈਲ 2023 ਤੱਕ ਇਸ ਜਿਹੜੀ ਘਟਨਾ ਹੈ, ਇਸ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਜਿਹੜਾ ਘਪਲਾ ਇਸ ਸਮੇਂ ਦੇ ਦੌਰਾਨ ਹੋਇਆ ਹੈ। ਇਸ ਗਰੋਹ ਦੇ ਵੱਲੋਂ 5 ਕਰੋੜ 68 ਲੱਖ ਦੀ ਰਾਸ਼ੀ ਜਿਹੜੀ ਕਿ ਬੀਮਾ ਕੰਪਨੀਆਂ ਦੇ ਕੋਲੋਂ ਕਲੇਮ ਕਰਕੇ ਹੜੱਪ ਲਈ ਗਈ ਹੈ ਤੇ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਇੱਥੇ ਦੱਸ ਦਈਏ ਕਿ ਪੁਲਿਸ ਨੂੰ ਸ਼ੱਕ ਪਹਿਲਾਂ ਵੀ ਕਈ ਵਾਰ ਹੋਇਆ ਸੀ, ਜਦੋਂ ਇੱਕੋ ਹੀ ਤਰ੍ਹਾਂ ਦੀ ਲਿਖਾਈ ਵਾਰ-ਵਾਰ ਦਸਤਾਵੇਜ਼ਾਂ ਦੇ ਵਿੱਚ ਸਾਹਮਣੇ ਆ ਰਹੀ ਸੀ, ਇੱਕ ਹੀ ਮੋਬਾਈਲ ਨੰਬਰ ਵਾਰ-ਵਾਰ ਰਿਪੀਟ ਹੁੰਦਾ ਨਜ਼ਰ ਆ ਰਿਹਾ ਸੀ ਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿੰਨੇ ਵੀ ਇਹ ਮੌਤ ਦੇ ਸਰਟੀਫਿਕੇਟ ਨੇ, ਉਹਨਾਂ ਦੇ ਵਿੱਚ ਮੌਤ ਦਾ ਕਾਰਨ ਹਾਰਟ ਅਟੈਕ ਦੱਸਿਆ ਗਿਆ ਸੀ। ਪੁਲਿਸ ਨੂੰ ਉਸ ਵੇਲੇ ਸ਼ੱਕ ਹੋਇਆ ਤੇ ਫਿਰ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਤੇ ਬਾਅਦ ਵਿੱਚ ਪਾਇਆ ਗਿਆ ਕਿ ਇੱਕੋ ਹੀ ਨੈਕਸਸ ਦੇ ਵੱਲੋਂ ਇਸ ਘਟਨਾ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ, ਇਹ ਜਿਹੜਾ ਘਪਲਾ ਕੀਤਾ ਗਿਆ, ਇਹ ਇੱਕੋ ਹੀ ਨੈਕਸਸ ਦੇ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਗਰੋਹ ਦੇ ਵਿੱਚ 16 ਲੋਕ ਸ਼ਾਮਿਲ ਨੇ। ਪੁਲਿਸ ਨੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਦੀ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਹੈ, ਜਿੱਥੇ ਕਿ ਲੋਕ ਜਿਉਂਦੇ ਨੇ ਤੇ ਉਹਨਾਂ ਨੂੰ ਮੁਰਦੇ ਸਾਬਿਤ ਕਰ ਦਿੱਤਾ ਗਿਆ ਹੈ। ਇਸ ਗਰੋਹ ਦੇ ਵੱਲੋਂ ਫਰਜ਼ੀ ਖਾਤੇ ਖੁਲਵਾਏ ਗਏ ਸਨ ਤੇ ਫਿਰ ਬੀਮਾ ਕੰਪਨੀਆਂ ਦੇ ਕੋਲੋਂ ਜਿਹੜਾ ਕਿ ਕਲੇਮ ਕੀਤਾ ਗਿਆ ਸੀ, ਤੋਂ ਇੰਨੀ ਵੱਡੀ ਰਾਸ਼ੀ ਕਲੇਮ ਕਰਕੇ ਹੜੱਪ ਲਈ ਗਈ ਹੈ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਅਗਲੇਰੀ ਕਾਰਵਾਈ ਕਰ ਰਹੀ ਹੈ।